ਚੰਡੀਗੜ੍ਹ ਦੀ ਸੜਕਾਂ ਤੇ ਵਕੀਲ ਤੁਸੀਂ ਦੇਖੋ ਕਿੱਡੀ ਵੱਡੀ ਤਾਦਾਦ ਚ ਉਤਰੇ ਹੋਏ ਨੇ। ਆਸੇ-ਪਾਸੇ ਟ੍ਰੈਫਿਕ ਹੈ ਜਿਹੜੀ ਉਹ ਵੀ ਰੋਕੀ ਆ।
ਤੁਸੀਂ ਇੱਕ ਡੀਸੀ ਆਫਿਸ ਜਾ ਕੇ ਆਓ ਤੇ ਸੀਨੀਅਰ ਸਿਟੀਜ਼ਨ ਦੇ ਕੇਸ ਦੇਖੋ, ਉੱਥੇ ਕਿੰਨੇ ਸਾਲਾਂ ਤੋਂ ਬੰਦੇ ਕਿਵੇਂ ਪਰੇਸ਼ਾਨ ਹੈ। ਤਿੰਨ ਵਜੇ ਟਾਈਮ ਦਿੰਦੇ ਆ, ਸੱਤ ਸੱਤ ਵਜੇ ਤੱਕ ਬੈਠੇ ਰਹਿੰਦੇ ਆ ਤੇ ਬਾਹਰ ਖੜੇ ਰਹਿੰਦੇ ਆ ਪਾਗਲਾਂ ਵਾਂਗ, ਤੇ ਕੋਈ ਆਰਡਰ ਨਹੀਂ ਹੁੰਦਾ। ਤੇ ਤੇ ਇਹਦੇ ਨਾਲ ਤਾਂ ਇਸ ਤੋਂ ਚੰਗਾ ਤਾਂ ਐਡਵੋਕੇਟ ਖਤਮ ਹੀ ਕਰ ਦੇਣਾ ਐਡਵੋਕੇਟਾਂ ਨੂੰ।
ਦੇਖਦੇ ਆ ਪ੍ਰਸ਼ਾਸਨ ਦੇ ਖਿਲਾਫ ਲੋਕ ਕੋਰਟਾਂ 'ਚ ਜਾਂਦੇ ਨੇ, ਫਿਰ ਕੋਰਟਾਂ 'ਚ ਫਿਰ ਆਇਆ ਕਰਨਗੇ।
देखो, एक जुडिशरी माइंड अप्लाई होकर कोई डिसीजन निकलता है तो उसे दोनों पार्टी सेटिस्फाई होती हैं और एक ब्यूरोक्रेसी के ऑफिस से अगर कोई चीज निकलती है तो वो चैलेंजेबल और जगह होती है।
ਅਸੀਂ ਸੀਨੀਅਰ ਸਿਟੀਜ਼ਨ ਦਾ ਕੇਸ ਦੇਖਦੇ ਹਾਂ ਕਿ ਲਿਟੀਗੈਂਟ ਤੇ ਐਡਵੋਕੇਟ ਦੀ ਕਿੰਨੀ ਇਨਸਲਟ ਹੁੰਦੀ ਹੈ ਉੱਥੇ, ਤੇ ਉੱਥੇ ਹਰ ਵੀਹ ਵੀਹ ਸਾਲ, ਦਸ ਦਸ ਸਾਲ ਆਰਡਰ ਨਹੀਂ ਹੋਣਗੇ ਇੱਥੇ ਤੱਕ।
ਫਿਰ ਹੁਣ ਕਿੰਨੇ ਦਿਨ ਚੱਲੂਗਾ ਇਹ?
ਸਰ, ਇੰਡੈਫੀਨਿਟ ਹੈ, ਜਦ ਤੱਕ ਸਾਨੂੰ ਗਵਰਨਰ
ਲੱਗਦਾ ਵੀ
वो हमें आश्वासन दे दें।
ਸਾਹਿਬ ਗਵਰਨਰ ਸਾਹਿਬ ਬੁਲਾ ਲੈਣ, ਸਾਨੂੰ ਗੱਲ ਖਤਮ ਹੋ ਜਾਏਗੀ।
ਵੈਸੇ ਆਪਾਂ ਦੇਸੀ ਭਾਸ਼ਾ ਸਮਝੀਏ ਤਾਂ ਜਿਹੜੇ ਮਕਾਨ ਮਾਲਕਾਂ ਤੇ ਕਿਰਾਏਦਾਰਾਂ ਦੇ ਝਗੜੇ ਨੂੰ ਲੈ ਕੇ ਨਿਵਾਰਨ ਹੁਣ ਪ੍ਰਸ਼ਾਸਨ ਨੂੰ ਨੇ ਜਿਹੜੇ ਇੱਕ ਐਮਐਚਏ ਨੂੰ ਰਿਪੋਰਟ ਭੇਜੀ ਆ, ਉਹਦੇ ਵਿੱਚ ਇਹ ਹੈ ਵੀ ਪਾਵਰਾਂ ਨੇ ਜਿਹੜੀਆਂ ਉਹ ਨੀਚੇ ਐਡਮਿਨਿਸਟ੍ਰੇਸ਼ਨ ਨੂੰ ਦਿੱਤੀਆਂ ਜਾਣ। ਸਤਿ ਸ਼੍ਰੀ ਅਕਾਲ। ਚੰਡੀਗੜ੍ਹ ਦੀ ਸੜਕਾਂ ਤੇ ਵਕੀਲ ਤੁਸੀਂ ਦੇਖੋ ਕਿੱਡੀ ਵੱਡੀ ਤਾਦਾਦ ਚ ਉਤਰੇ ਹੋਏ ਨੇ। ਆਸੇ-ਪਾਸੇ ਟ੍ਰੈਫਿਕ ਹੈ ਜਿਹੜੀ ਉਹ ਵੀ ਰੋਕੀ ਆ ਤਾਂ ਕਿ ਕੋਈ ਹਾਦਸਾ ਨਾ ਹੋ ਜੇ। ਮਸਲਾ ਜਿਹੜੀ ਹੜਤਾਲ ਚੱਲ ਰਹੀ ਆ ਤੇ ਬਾਕੀ ਗੱਲਬਾਤ ਇਹਨਾਂ ਨਾਲ ਹੀ ਕਰ ਲਾਂਗੇ ਕਿ ਮਸਲਾ ਕੀ ਵੱਡੇ ਤੌਰ ਤੇ ਉਲਝਿਆ ਹੈ, ਕਿਉਂਕਿ ਜਿਹੜਾ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਐਮਐਚਏ ਨੂੰ ਐਕਟ ਭੇਜਿਆ ਗਿਆ ਹੈ, ਉਹਦੇ ਸੰਬੰਧ ਵਿੱਚ ਜਿਹੜਾ ਹੈਗਾ ਇਹ ਪ੍ਰੋਟੈਸਟ ਹੈ ਜਿਹੜਾ ਹੁੰਦਾ ਨਜ਼ਰ ਆਉਂਦਾ। ਤੇ ਹੁਣ ਗੱਲ ਇਹ ਹੈ ਕਿ ਆਖਰ ਇਸ ਪ੍ਰੋਟੈਸਟ ਨੂੰ ਲੈ ਕੇ ਵਕੀਲ ਸਾਹਿਬ, ਕੀ ਮਸਲਾ ਕੀ ਹੈ ਜਿਹਨੂੰ ਲੈ ਕੇ ਸੜਕਾਂ ਤੇ ਆਖਰਕਾਰ ਉਤਰੇ ਹੋ ਤੁਸੀਂ?
ਅਸੀਂ ਤਿੰਨ ਚਾਰ ਦਿਨ ਤੋਂ ਨਾ ਟੈਨੈਂਸੀ ਐਕਟ ਨਵਾਂ ਲਾਗੂ ਇੰਪਲੀਮੈਂਟ ਕਰਨ ਜਾ ਰਹੀ ਹੈ ਗਵਰਨਮੈਂਟ, ਜਿਹੜਾ ਕਿ ਬਿਲਕੁਲ ਲਿਟੀਗੈਂਟ ਵਾਸਤੇ ਵੀ ਖਰਾਬ ਹੈ, ਕਿਉਂਕਿ ਇਨਸਾਫ ਨਹੀਂ ਹੋਣਾ ਫਿਰ, ਕਿਉਂਕਿ ਜੁਡੀਸ਼ਰੀ ਮਾਈਂਡ ਕਿਵੇਂ ਅਪਲਾਈ ਕਰੇਗਾ ਇੱਕ ਆਈ ਐਗਜ਼ੈਕਟਿਵ ਮੈਜਿਸਟ੍ਰੇਟ?
ਪਰ ਇਹਦੇ ਵਿੱਚ ਦੇਖਿਆ ਗਿਆ ਵੀ ਅ, ਜਿਹੜੇ ਅ, ਪਹਿਲਾਂ ਵੀ ਬਹੁਤ ਵੱਡੇ ਤੌਰ ਤੇ ਮਸਲੇ ਮਕਾਨ ਮਾਲਕਾਂ ਤੇ ਕਿਰਾਏਦਾਰਾਂ ਦੇ ਚੱਲਦੇ ਨੇ, ਪਰ ਲੱਗਦਾ ਵੀ
ਮੇਰੇ ਵੀਰ, ਅਗਰ ਤੁਸੀਂ ਤੁਹਾਨੂੰ ਤੁਸੀਂ ਪ੍ਰੈਸ ਚ ਹੋਗੇ, ਤੁਹਾਨੂੰ ਜ਼ਿਆਦਾ ਨੌਲੇਜ ਹੋਏਗੀ ਸਾਡੇ ਤੋਂ। ਤੁਸੀਂ ਇੱਕ ਡੀਸੀ ਆਫਿਸ ਜਾ ਕੇ ਆਓ ਤੇ ਸੀਨੀਅਰ ਸਿਟੀਜ਼ਨ ਦੇ ਕੇਸ ਦੇਖੋ, ਉੱਥੇ ਕਿੰਨੇ ਸਾਲਾਂ ਤੋਂ ਬੰਦੇ ਕਿਵੇਂ ਪਰੇਸ਼ਾਨ ਹੈ। ਤਿੰਨ ਵਜੇ ਟਾਈਮ ਦਿੰਦੇ ਆ, ਸੱਤ ਸੱਤ ਵਜੇ ਤੱਕ ਬੈਠੇ ਰਹਿੰਦੇ ਆ ਤੇ ਬਾਹਰ ਖੜੇ ਰਹਿੰਦੇ ਆ ਪਾਗਲਾਂ ਵਾਂਗ, ਤੇ ਕੋਈ ਆਰਡਰ ਨਹੀਂ ਹੁੰਦਾ। ਤੇ ਤੇ ਇਹਦੇ ਨਾਲ ਤਾਂ ਇਸ ਤੋਂ ਚੰਗਾ ਤਾਂ ਐਡਵੋਕੇਟ ਖਤਮ ਹੀ ਕਰ ਦੇਣਾ ਐਡਵੋਕੇਟਾਂ ਨੂੰ। ਜਿਹੜੇ ਨਵੇਂ ਬੱਚੇ ਆ ਰਹੇ ਆ, ਜਿਸ ਟਾਈਮ ਮੈਂ ਪ੍ਰੋਫੈਸ਼ਨ 'ਚ ਆਇਆ ਸੀ, ਸਾਡੇ ਡਿਸਟ੍ਰਿਕਟ ਕੋਰਟ, ਐਸਡੀਐਮ ਕੋਰਟ ਵੀ ਸੀਗੀ, ਲੇਬਰ ਕੋਰਟ ਵੀ ਸੀ, ਕੰਜ਼ਿਊਮਰ ਕੋਰਟ ਵੀ ਸੀ, ਆਰਬਿਟ੍ਰੇਸ਼ਨ ਵੀ ਸੀਗੇ। ਹੁਣ ਸਾਰੇ ਕੇਸ ਟ੍ਰਾਂਸਫਰ ਹੋ ਰਹੇ ਆ। ਇੱਕ ਲੀਗਲ ਏਡ ਬਣ ਗਿਆ, ਇੱਕ ਆਰਬਿਟ ਮੀਡੀਏਸ਼ਨ ਮੀਡੀਏਟਰ ਅਪਾਇੰਟ ਕਰਤੇ, ਪਬਲਿਕ ਬੈਨੀਫਿਟ ਮਿਲ ਰਹੇ ਆ, ਕ੍ਰਿਮੀਨਲ ਨੂੰ ਬੈਨੀਫਿਟ ਮਿਲ ਰਿਹਾ, ਫ੍ਰੀ ਦਾ ਕਲਾਇੰਟ ਮਿਲਦਾ।
ਪਰ ਇਹਦੇ ਪਰ ਇਹਦੇ- ਪਰ ਇਹਦੇ ਚ ਲੱਗਦਾ ਵਕੀਲ ਸਾਹਿਬ ਕਿ ਅ, ਜਿਹੜਾ ਜਸਟਿਸ ਦੇ ਉੱਤੇ ਵੀ ਫਰਕ ਪਊਗਾ ਬਹੁਤ ਵੱਡੇ ਤੌਰ
बहुत फर्क ਪਊਗਾ। आप सोचिए, जो जहाँ ये रेंट पावर दे रहे हैं वो एडमिनिस्ट्रेशन एक पावर से उनके ब्यूरोक्रेट्स हैं, उनके पास एडमिनिस्ट्रेशन काम ही इतना है कि वो हर दिन कोई ना किसी मीटिंग में उलझे रहते हैं।
ਆਪਾਂ ਦੇਖਦੇ ਹਾਂ ਪ੍ਰਸ਼ਾਸਨ ਦੇ ਖਿਲਾਫ ਲੋਕ ਕੋਰਟਾਂ 'ਚ ਜਾਂਦੇ ਨੇ, ਫਿਰ ਕੋਰਟਾਂ 'ਚ ਫਿਰ ਆਇਆ ਕਰਨਗੇ।
कोर्ट देखिए, देखो, एक जुडिशरी माइंड अप्लाई होकर कोई डिसीजन निकलता है तो उसे दोनों पार्टी सेटिस्फाई होती हैं, और एक ब्यूरोक्रेसी के ऑफिस से अगर कोई चीज निकलती है तो वो चैलेंजेबल और जगह होती है, उसे सेटिस्फेक्शन नहीं मिलती किसी को। तो जो इसमें गवर्नमेंट कर रही है ये नाइंसाफी है, ये वकीलों के साथ नहीं, जनता जनरल पब्लिक के साथ भी नाइंसाफी है।
ਹਰਾਸਮੈਂਟ ਹੈ, ਪਬਲਿਕ ਹਰਾਸਮੈਂਟ ਹੈ।
अब देखिए ना, सीनियर सिटीजन एक्ट बना, सीनियर सिटीजन एक्ट का जो जुडिशरी थी उन्होंने डी सी ऑफिस में दे दी। अब वहां जो सीनियर सिटीजन अप्लाई करते हैं वो लोग कितना हरास हो रहे हैं वहां, तीन तीन चार चार साल पाँच पाँच साल तक वहां कोई डिसीजन नहीं।
ਦੇਖਿਆ ਜਾਵੇ ਤੁਹਾਡੀ ਸਟ੍ਰਾਈਕ ਲਗਾਤਾਰ ਚੱਲ ਰਹੀ ਆ, ਵਕੀਲ ਸੜਕਾਂ ਤੇ ਉਤਰਨ, ਲੱਗਦਾ ਵੀ ਇਨਸਾਫ ਦਿਵਾਉਣ ਵਾਲੇ ਆਪ ਇਨਸਾਫ ਮੰਗਦੇ ਨੇ।
ਅਸੀਂ ਲਿਟੀਗੈਂਟ ਵਾਸਤੇ ਕਰ ਰਹੇ ਹਾਂ ਸਾਰਾ ਕੁਝ ਹੈ, ਕਿਉਂਕਿ ਜਿਹਨਾਂ ਅਸੀਂ ਸੀਨੀਅਰ ਸਿਟੀਜ਼ਨ ਦਾ ਕੇਸ ਦੇਖਦੇ ਹਾਂ ਕਿ ਲਿਟੀਗੈਂਟ ਤੇ ਐਡਵੋਕੇਟ ਦੀ ਕਿੰਨੀ ਇਨਸਲਟ ਹੁੰਦੀ ਹੈ ਉੱਥੇ, ਤੇ ਉੱਥੇ ਹਰ ਵੀਹ ਵੀਹ ਸਾਲ, ਦਸ ਦਸ ਸਾਲ ਆਰਡਰ ਨਹੀਂ ਹੋਣਗੇ ਇੱਥੇ ਤੱਕ।
देखो जी, ऐसे करना
ਫਿਰ ਹੁਣ ਕਿੰਨੇ ਦਿਨ ਚੱਲੂਗਾ ਇਹ ਕੰਮ?
ਸਰ, ਇੰਡੈਫੀਨਿਟ ਹੈ, ਜਦ ਤੱਕ ਸਾਨੂੰ ਗਵਰਨਰ
ਲੱਗਦਾ ਵੀ
वो हमें आश्वासन दे दे,
ਸਾਹਿਬ ਗਵਰਨਰ ਸਾਹਿਬ ਬੁਲਾ ਲੈਣ, ਸਾਨੂੰ ਗੱਲ ਖਤਮ ਹੋ ਜਾਏਗੀ।
ਕੋਈ ਵੈਸੇ ਗੱਲਬਾਤ ਹੋਈ ਹੈ ਪ੍ਰਸ਼ਾਸਨ?
ਨਹੀਂ, ਹੁਣ ਤੱਕ ਨਹੀਂ ਜੀ। ਅਸੀਂ ਸਾਡੀ ਐਗਜ਼ੈਕਟਿਵ ਨੇ ਉਹਨਾਂ ਨੂੰ ਇੰਟੀਮੇਟ ਕਰਤਾ, ਉਹ ਟਾਈਮ ਦੇਣਗੇ ਤਾਂ ਅਸੀਂ।
रिप्रेजेंटेशन दे रखी है, उन्होंने तो सारी सारी गल सारी प्रॉब्लम दसी हुई है, एवरीथिंग is defined there.
ਤੁਸੀਂ ਦੇਖੋ ਕਿ ਆਖਰਕਾਰ ਚੰਡੀਗੜ੍ਹ ਦੇ ਵਿੱਚ ਵਕੀਲ ਨੇ ਜਿਹੜੇ ਸੜਕਾਂ ਤੇ ਉਤਰਦੇ ਨੇ। ਕਹਿਣ ਦਾ ਭਾਵ ਸਾਫ਼ ਤੌਰ ਤੇ ਇਹ ਹੈ ਵੀ ਜਿਹੜਾ ਪਾਵਰਾਂ ਤੁਹਾਨੂੰ ਜੇ ਆਪਾਂ ਦੇਸੀ ਭਾਸ਼ਾ ਸਮਝੀਏ ਤਾਂ ਜਿਹੜੇ ਮਕਾਨ ਮਾਲਕਾਂ ਤੇ ਕਿਰਾਏਦਾਰਾਂ ਦੇ ਝਗੜੇ ਨੂੰ ਲੈ ਕੇ ਨਿਵਾਰਨ ਹੁਣ ਪ੍ਰਸ਼ਾਸਨ ਨੂੰ ਨੇ ਜਿਹੜੇ ਇੱਕ ਐਮਐਚਏ ਨੂੰ ਰਿਪੋਰਟ ਭੇਜੀ ਆ, ਉਹਦੇ ਵਿੱਚ ਇਹ ਹੈ ਵੀ ਪਾਵਰਾਂ ਨੇ ਜਿਹੜੀਆਂ ਉਹ ਨੀਚੇ ਐਡਮਿਨਿਸਟ੍ਰੇਸ਼ਨ ਨੂੰ ਦਿੱਤੀਆਂ ਜਾਣ, ਜਿਸ ਤੋਂ ਬਾਅਦ ਸਾਫ਼ ਤੌਰ ਤੇ ਲੱਗਦਾ ਵੀ ਕਿਤੇ ਨਾ ਕਿਤੇ ਵਕੀਲ ਇਹ ਗੱਲ ਕਹਿੰਦੇ ਨੇ ਵੀ ਆਪਦੇ ਤੌਰ ਤੇ ਜਿਹੜਾ ਇਨਸਾਫ ਲੈਣ ਦੇ ਵਿੱਚ ਜਿੱਥੇ ਦੇਰੀ ਹੋਊਗੀ ਤਾਂ ਨਾਲ ਨਾਲ ਇਹ ਵੀ ਹੈ ਕਿ ਉਸ ਮਸਲਿਆਂ ਨੂੰ ਲੈ ਕੇ ਜਿਹੜੇ ਹੱਲ ਨੇ ਉਹ ਨਹੀਂ ਹੋ ਪਾਣਗੇ। ਇਸੇ ਚੀਜ਼ ਨੂੰ ਲੈ ਕੇ ਜਿਹੜਾ ਪ੍ਰੋਟੈਸਟ ਹੈ ਉਹ ਕਹਿੰਦੇ ਸਾਡਾ ਲਗਾਤਾਰ ਜਾਰੀ ਹੈ ਜਿੰਨਾ ਚਿਰ ਮਸਲੇ ਦਾ ਕੋਈ ਹੱਲ ਨਹੀਂ ਹੁੰਦਾ। ਸੀਨੀਅਰ ਵੀਡੀਓ ਜਰਨਲਿਸਟ ਮਤੇਜ ਦੇ ਨਾਲ ਸੁਮਿਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।